ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਮੁਹੱਲਾ ਰਹਿਮਾਨਪੁਰਾ ਜੋ ਕਿ ਮੇਨ ਸੜਕ ਲੱਗਦੀ ਹੈਗੀ ਆ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ, ਅ, ਪਾਣੀ ਕਿਸ ਤਰ੍ਹਾਂ ਖੜਿਆ ਹੈਗਾ ਆ, ਕਿਉਂਕਿ ਜਦੋਂ ਨਵੀਂ ਸੜਕ ਬਣਾਈ ਗਈ ਸੀਗੀ ਤਾਂ ਉਹਦੇ ਵਿੱਚ ਕੀ ਆ ਵੀ ਅ, ਇੱਥੇ ਅ, ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹੈਗੇ ਆ ਵੀ ਆਹ ਜਿਹੜੀ ਪੁਲੀ ਹੈਗੀ ਆ ਇਹ ਮ, ਬਣਾਈ ਗਈ ਸੀਗੀ। ਸੋ ਅ, ਉਹਦੇ ਕਰਕੇ ਥੋੜ੍ਹਾ ਜਿਹਾ ਇਹ ਟੋਟਾ ਜਿਹੜਾ ਆ ਇੰਨਾ ਛੱਡ ਦਿੱਤਾ ਗਿਆ ਸੀਗਾ ਵੀ ਕਿ ਇਹਨੂੰ ਬਾਅਦ ਦੇ ਵਿੱਚ ਬਣਾਇਆ ਜਾਵੇਗਾ। ਅ, ਲੇਕਿਨ ਕੀ ਕਾਰਨ ਹੋ ਸਕਦੇ ਹੈਗੇ ਆ ਇਸ ਦਾ ਅ, ਕੋਈ ਵੀ ਜਵਾਬ ਜਿਹੜਾ ਹੈਗਾ ਆ ਸਾਡੇ ਕੋਲ ਨਹੀਂ ਹੈ। ਲੇਕਿਨ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਅ, ਸਾਹਮਣੇ ਜੋ ਕਿ ਅ, ਪਾਣੀ ਦੇ ਨਾਲ ਘਾਹ ਜਿਹੜਾ ਹੈਗਾ ਆ ਕਿੱਧਰ ਨੂੰ ਉਹਦਾ ਬਹਾਓ ਪਾਣੀ ਦਾ ਗਿਆ ਹੈਗਾ, ਲੋਕਾਂ ਦੇ ਘਰਾਂ ਦੇ ਵਿੱਚ ਅ, ਜਿਹੜਾ ਹੈ ਕਿ ਪਾਣੀ ਇੱਥੋਂ ਵੜ ਰਿਹਾ ਹੈਗਾ ਆ। ਅ, ਬਾਰਿਸ਼ ਆਉਣ 'ਤੇ ਲੋਕਾਂ ਨੂੰ ਹੋ ਰਹੀ ਪਰੇਸ਼ਾਨੀ, ਅ, ਜਿਸ ਦਾ ਹੱਲ ਜਿਹੜਾ ਹੈਗਾ ਆ ਵੀ ਕਿ ਇੱਕੋ ਹੀ ਇੱਕ ਹੈ ਵੀ ਕਿ ਅ, ਇਸ ਸੜਕ ਨੂੰ ਜਿਹੜਾ ਹੈਗਾ ਆ ਅ, ਬਣਾਇਆ ਜਾਵੇ। ਸੋ ਕਿਉਂਕਿ ਜੋ ਵੀ ਅ, ਮ- ਆਉਂਦੇ ਹੈਗੇ ਆ, ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਕਿ ਅ, ਪਾਣੀ ਜਿਹੜਾ ਅੰਦਰੋਂ ਅ, ਬਾਹਰ ਨੂੰ ਨਿਕਾਸ ਕੀਤਾ ਜਾ ਰਿਹਾ ਹੈਗਾ ਆ। ਅ, ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਹੈਗਾ ਪਾਣੀ ਰੀਣਕ ਵੀ ਬਾਰਿਸ਼ ਹੁੰਦੀ ਹੈ ਤੇ ਉਹ ਅੰਦਰ ਜਾ ਪਹੁੰਚਦਾ ਹੈਗਾ, ਕਿਉਂਕਿ ਹਰ ਕੋਈ ਅ, ਅ, ਕਈ ਚੀਜ਼ਾਂ ਨੂੰ ਜਿੱਦਾਂ ਕਹਿ ਸਕਦੇ ਹੈਗੇ ਆ ਵੀ ਕਿ ਅ, ਆਪਣੇ ਢੰਗ ਦੇ ਨਾਲ ਘਰ ਨੂੰ ਨਹੀਂ ਬਣਾ ਸਕਦੇ ਹੈਗੇ ਆ, ਅ, ਮਜਬੂਰੀ ਹੋ ਜਾਂਦੀ ਹੈਗੀ ਆ। ਕਈ ਘਰ ਜਿਹੜੇ ਆ ਵੀ ਅ, ਬਹੁਤ ਹੀ ਜਿਸ ਨੂੰ ਕਹਿ ਸਕਦੇ ਆ ਵੀ ਕਿ ਮਿਡਲ ਕਲਾਸ ਤਾਂ ਨਹੀਂ ਕਹਿ ਸਕਾਂਗੇ, ਲੇਕਿਨ ਉਹਨਾਂ ਤੋਂ ਵੀ ਥੱਲੇ ਕਿਤੇ ਨਾ ਕਿਤੇ ਜਿਹੜਾ ਆ ਵੀ ਆਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਸਾਰੀਆਂ। ਅ, ਇਸ ਸੜਕ ਦਾ ਜਿਹੜਾ ਹੈਗਾ ਵੀ ਕਿ ਅ, ਬਣਾਇਆ ਜਾਵੇ ਇਹਨੂੰ। ਅ, ਸੋ ਅਸੀਂ ਗੱਲਬਾਤ ਕਰਦੇ ਹਾਂ ਵੀ ਜਿਸ ਢੰਗ ਦੇ ਨਾਲ ਇੱਥੋਂ ਦੀ ਲੰਘਣਾ ਹੁੰਦਾ ਹੈ, ਸੋ ਇਹ ਜੋ ਪਾਣੀ ਦੇ ਕਰਕੇ ਇੱਥੋਂ ਕਈ ਵਾਰ ਜਿਹੜੇ ਕਿ ਟੋਏ ਬਣੇ ਹੋਏ ਹੈਗੇ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਉਹਦੇ ਵਿੱਚ ਕੋਈ ਘਟਨਾ ਹੋ ਸਕਦੀ ਹੈਗੀ ਆ, ਕੋਈ ਆਵਾਜਾਈ ਦੇ ਵਿੱਚ ਪ੍ਰੋਬਲਮ ਹੁੰਦੀ ਹੈਗੀ ਆ। ਤੁਸੀਂ ਇਹ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਹਾਂਜੀ, ਗੱਲ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਕਮਲੇਸ਼ ਕੌਰ।
ਹਾਂਜੀ ਕਮਲੇਸ਼ ਜੀ, ਜਿਸ ਤਰ੍ਹਾਂ ਕਿ ਤੁਹਾਡੇ ਘਰ ਦੇ ਮੂਹਰੇ ਹੀ ਜਿੱਥੇ ਤੁਸੀਂ ਰਹਿ ਰਹੇ ਹੋ ਵੀ ਇਹ ਸਾਰੀ ਬਾਰਿਸ਼ ਦੇ ਕਰਕੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਤੁਸੀਂ ਥੋੜ੍ਹੀ ਜਿਹੀ ਸੜਕ ਦਾ ਸੋਚੋ, ਕੁਛ ਬਣਾਓ। ਜਦੋਂ ਕੋਈ ਵੀ ਲੰਘਦਾ, ਬੱਚੇ ਵੀ ਡਿੱਗਦੇ ਆ, ਸਿਆਣੇ ਵੀ ਡਿੱਗਦੇ, ਮੋਟਰਸਾਈਕਲ ਟ੍ਰਿਪ ਹੁੰਦੇ ਆ, ਠੀਕ ਹੈ।
ਜੀ।
ਇਸ ਕਰਕੇ ਜਦੋਂ ਪਾਣੀ ਆਉਂਦਾ, ਬਾਰਿਸ਼ ਆਉਂਦੀ ਆ, ਫਿਰ ਲੰਘਣਾ ਵੀ ਬਹੁਤ ਔਖਾ, ਮੋਟਰਾਂ 'ਤੇ ਖੜ੍ਹਨਾ ਔਖਾ ਆ।
ਜੀ।
ਅਸੀਂ ਤਾਂ ਅੰਦਰ ਚੋਂ ਬਾਹਰ ਨਿਕਲ ਨਹੀਂ ਸਕਦੇ।
ਜੀ।
ਇੰਨੇ ਗਰੀਬ ਲਾਗੇ ਘਰ ਆ, ਉਹਨਾਂ ਦੇ ਘਰਾਂ 'ਚ ਪਾਣੀ ਆਉਂਦਾ ਆ।
ਜੀ।
ਇਸ ਕਰਕੇ ਥੋੜ੍ਹਾ ਜਿਹਾ ਗਰੀਬਾਂ ਬਾਰੇ, ਹਰ ਇੱਕ ਸ- ਬਾਰੇ ਸੋਚੋ ਤੁਸੀਂ ਥੋੜ੍ਹਾ ਜਿਹਾ।
ਜੀ।
ਟ੍ਰੈਫਿਕ ਬਾਰੇ, ਇੰਨੇ ਰਿਸ਼ਤੇ ਕੰਮਾਂ ਕਾਰਾਂ ਵਾਲੇ ਆਉਂਦੇ ਆ, ਬੱਚੇ ਸਕੂਲਾਂ ਵਾਲੇ ਆਉਂਦੇ ਆ, ਬਹੁਤ ਮੁਸ਼ਕਿਲ ਹੈ ਲੰਘਣ ਬਾਰੇ।
ਜੀ।
ਇਸ ਕਰਕੇ ਇੰਨਾ ਟੋਟਾ ਹੈਗਾ, ਇੰਨਾ ਟੋਟਾ ਤੁਸੀਂ ਬਣਾ ਸਕਦੇ। ਜੇ ਲੋਕਾਂ 'ਚ ਨਹੀਂ ਬਣਾ ਸਕਦੇ ਤਾਂ ਤੁਸੀਂ ਦੂਜੇ ਟਾਈਲਾਂ ਹੀ ਲਾ ਦਿਓ, ਅੰਡਰਲੋਕ ਲਾ ਕੇ ਬਣਾ ਦਿਓ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਇੰਟਰਲੌਕ ਵਗੈਰਾ ਜਿਹੜੀ ਆ
ਸਾਨੂੰ ਅੰਡਰਲੋਕ ਲਾ ਦਿਓ, ਸਾਨੂੰ ਬਈ ਬਹੁਤ ਆ।
ਵੀ ਯਾਨੀ ਕਿ ਕਹਿਣ ਦਾ ਮਤਲਬ ਹੈ ਵੀ ਆਵਾਜਾਈ ਜਿਹੜੀ ਹੈ ਆਸਾਨੀ ਹੋ ਸਕੇ, ਪਾਣੀ ਦਾ ਜਿਹੜਾ ਨਿਕਾਸ ਹੋ ਸਕੇ।
ਮਿਹਰਬਾਨੀ, ਸ਼ੁਕਰੀਆ ਤੁਹਾਡਾ। ਹੈ ਨਾ, ਆਸਾਨੀ ਹੁਣ ਹਰ ਇੱਕ ਨੂੰ ਹੀ ਹੈ, ਨਿਆਣੇ ਨੂੰ ਵੀ ਆ, ਸਿਆਣੇ ਨੂੰ ਵੀ ਆ।
ਹਾਂਜੀ।
ਬੱਚੇ ਆਉਂਦੇ ਜਾਂਦੇ ਆ, ਸਕੂਲਾਂ ਵਾਲੇ, ਸਕੂਲਾਂ ਦੀਆਂ ਡਰੈਸਾਂ ਵਰਦੀਆਂ ਪਾਈਆਂ, ਉਹਨਾਂ ਨੂੰ ਬਹੁਤ ਔਖਾ ਹੁੰਦਾ ਹੈ।
ਜੀ। ਜੀ।
ਇਸ ਕਰਕੇ ਥੋੜ੍ਹਾ ਜਿਹਾ ਬੱਚਿਆਂ ਬਾਰੇ ਸੋਚੋ, ਸਿਆਣਿਆਂ ਬਾਰੇ ਨਾ ਸੋਚੋ, ਬੱਚਿਆਂ ਬਾਰੇ ਹੀ ਸੋਚ ਲਓ।
ਜੀ।
ਜਾਂ ਸਕੂਲ ਵਿੱਚ ਜਾਂਦੇ ਵਰਦੀਆਂ ਖਰਾਬ ਹੁੰਦੀਆਂ ਤਾਂ ਸਕੂਲ ਵਿੱਚ ਕਲਾਸ ਵਿੱਚ ਬੈਠਣ ਦੇ ਦੇਣਗੇ ਉਹ ਕਿਤੇ?
ਜੀ।
ਦੂਜੇ ਬੱਚਿਆਂ ਤੋਂ ਲਾਗੇ ਨਹੀਂ ਲੱਗਣ ਦੇਣਾ ਉਹਨਾਂ ਨੂੰ, ਹੈ ਨਾ।
ਜੀ।
ਇਸ ਕਰਕੇ ਸਾਡਾ ਹੱਥ ਜੋੜ ਕੇ ਬੇਨਤੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਜੇ ਰਾਹ ਬਣਾ ਦੋਗੇ ਤਾਂ ਉਹ ਅਗਾਂਹ ਵੋਟਾਂ ਆ ਗਈਆਂ, ਇਲੈਕਸ਼ਨ ਆ ਗਏ ਆ, ਫਿਰ ਤੁਸੀਂ ਦੇਖਣਾ ਵੀ ਹੁਣ ਕਿੱਦਾਂ ਕਰਨੀ ਹੈ।
ਜੀ। ਜੀ। ਜੀ।
ਸਾਡਾ ਰਾਹ ਬਣੂਗਾ ਤਾਂ ਵੋਟ ਤੁਹਾਨੂੰ ਮਿਲੇਗੀ, ਨਹੀਂ ਤਾਂ ਫਿਰ ਨਹੀਂ ਮਿਲੇਗੀ।
ਜੀ।
ਇਹ ਸਾਡੀ ਬੇਨਤੀ ਹੈ, ਸਾਡਾ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਹੋਰ ਕੀ ਕਹਿਣਾ ਚਾਹੁੰਦੇ ਹੈਗੇ ਆ ਤੁਸੀਂ?
ਹੋਰ ਤਾਂ ਬਸ ਠੀਕ ਹੈ, ਸਾਡੇ ਜੇ ਟੋਟਾ ਬਣ ਜਾਊਗਾ ਤਾਂ ਫਿਰ ਅਸੀਂ ਸਾਰੇ ਤੁਹਾਡੇ ਨਾਲ ਸਾਥ ਦੇਵਾਂਗੇ ਤੁਹਾਡਾ, ਧੰਨਵਾਦ ਤੁਹਾਡਾ, ਠੀਕ ਨੇ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ। Thank you.
ਬਹੁਤ ਤੁਹਾਡਾ।
ਦੇਖ ਲਓ ਐਮਸੀ, ਗਲੀ ਦਾ ਕੀ ਹਿਸਾਬ ਕਿਤਾਬ ਬਣਿਆ, ਸਾਰੇ ਪਾਣੀ ਇੱਧਰ ਆਉਂਦਾ ਆ ਤੇ ਇੱਧਰੋਂ ਸਾਰਾ ਪਾਣੀ ਆਈ ਜਾਂਦਾ, ਗਲੀ 'ਚ ਭਰੀ ਪਈ ਆ ਦੇਖੋ।
ਉਧਰੋਂ ਆਉਂਦਾ ਸਾਰਾ ਇੱਧਰਲਾ। ਅੰਦਰਾਂ 'ਚ ਵੜ ਗਿਆ ਦੋ ਘਰਾਂ ਦੇ ਤਾਂ।
ਤੇ ਕਮਰਾ ਇਹਨੂੰ ਮਹਾਰਾਜ ਪਲੀਜ਼ ਉੱਚਾ ਦੇਖੋ ਕਿੱਦਾਂ ਸਾਰਾ ਪਲਾਟ ਵਿੱਚ ਭਰ ਗਿਆ ਪਾਣੀ, ਇੱਧਰ ਸਾਰੇ ਪਾਣੀ ਬਹੁਤ।
ਅੰਦਰਾਂ 'ਚ ਵੀ ਵੜ ਗਿਆ ਭਾਜੀ, ਇੱਧਰ ਨੂੰ ਬਣਾ ਦੇ।
ਹਾਂ ਹਾਂ, ਦੇਖੋ ਕੀ ਹਾਲ ਹੈ ਇੱਧਰ। ਤੇ ਆ ਸਾਰੇ ਇਹਦਾ ਨਾ ਸੋਚੋ, ਇਹਨੂੰ ਨਾ ਵੀਹ ਨੂੰ ਉੱਚੀ ਕਰਕੇ ਦਿਓ ਮਹਾਰਾਜ।
ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਪੂਰਾ ਪਲਾਟ ਜਿਹੜਾ ਹੈ ਕਿ ਬਹੁਤ ਹੀ ਬੁਰੀ ਤਰ੍ਹਾਂ ਪਾਣੀ ਦੇ ਨਾਲ ਭਰ ਗਿਆ ਹੈਗਾ।
ਆਂਢ ਗੁਆਂਢ ਜਿਹੜੇ ਆ ਵੀ ਪਰੇਸ਼ਾਨ ਹੋ ਚੁੱਕੇ। ਸੀਵਰੇਜ ਲੀਕ ਹੋ ਰਿਹਾ ਹੈਗਾ ਆ, ਇਧਰੋਂ ਸੀਵਰੇਜ ਜਿਹੜਾ ਆ, ਸੀਵਰੇਜ ਦਾ ਵੀ ਪਾਣੀ ਜਿਹੜਾ ਆ ਉਧਰ ਨੂੰ ਜਾ ਪਹੁੰਚਾ ਹੈਗਾ ਆ। ਅਸੀਂ ਖੜੇ ਹੈਗੇ ਆ ਮਹੱਲਾ ਸਰਾਂ ਦੇ ਵਿੱਚ, ਇਹ ਕੁਛ ਘਰ ਨੇ। ਆ ਦੇਖੋ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕੰਧ ਦੇ ਨਾਲ ਨਾਲ ਬੈਠਣ ਜਿਹੜਾ ਹੈਗਾ ਵੀ ਕਿ ਨੀਆਂ ਦੇ ਵਿੱਚ ਪਾਣੀ ਜਾ ਵੜਿਆ ਹੈਗਾ ਆ। ਸੋ ਇਸੇ ਤਰ੍ਹਾਂ ਜਿਹੜੇ ਆਂਢ ਗੁਆਂਢ ਵੀ ਹੋਰ ਵੀ ਘਰ ਹੈਗੇ ਆ, ਉਹ ਵੀ ਅਸੀਂ ਦਿਖਾਉਂਦੇ ਆ ਤੁਹਾਨੂੰ। ਇੱਧਰਲੀ ਸਾਈਡ ਵੀ ਸੇਮ ਇਹੀ ਪਲਾਟ ਦਾ ਇਹੀ ਕੰਡੀਸ਼ਨ ਬਣੀ ਹੋਈ ਹੈਗੀ ਆ, ਜਿਸ ਦੇ ਨਾਲ ਕੀ ਆ ਵੀ ਬਾਰਿਸ਼ ਤਾਂ ਹੋ ਹੀ ਰਹੀ ਆ, ਬਾਰਿਸ਼ ਦਾ ਪਾਣੀ ਜਿਹੜਾ ਹੈਗਾ ਆ, ਅਤੇ ਇਹਦੇ ਨਾਲ ਕੀ ਆ ਵੀ ਦੱਸਿਆ ਜਾ ਰਿਹਾ ਵੀ ਸੀਵਰੇਜ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਵੀ ਲੀਕ ਹੋ ਰਿਹਾ ਹੈਗਾ। ਇੱਧਰਲੀ ਸਾਈਡ ਤੋਂ ਪੂਰਾ ਦਾ ਪੂਰਾ ਜਿਹੜੀ ਆ ਵੀ ਘਰ ਦੇ ਵਿੱਚ ਅਸੀਂ ਦੇਖ ਰਹੇ ਹੈਗੇ ਆ ਵੀ ਇਹ ਸਾਰੀ ਜਿਹੜੀ ਹੈਗੀ ਆ ਕਿਚਨ ਜਿਹੜੀ ਆ, ਰਸੋਈ ਪੂਰੀ ਦੀ ਪੂਰੀ ਬੈਠ ਚੁੱਕੀ ਹੈਗੀ ਆ, ਬਿਲਕੁਲ ਧਸ ਗਈ ਹੈਗੀ ਆ। ਕੰਧ ਜਿਹੜੀ ਆ ਵੀ ਬਿਲਕੁਲ ਆ ਬੱਲੀ ਦੇਖੋ ਸਾਹਮਣੇ ਬੱਲੀਆਂ ਦੇ ਕੇ ਜਿਹੜਾ ਆ ਵੀ ਇਸ ਨੂੰ ਕੀਤਾ ਗਿਆ ਹੈਗਾ ਆ ਵੀ ਕਦੀ ਵੀ ਇਹ ਥੱਲੇ ਧੱਸ ਸਕਦਾ ਹੈਗਾ ਆ, ਕਿਉਂਕਿ ਪਾਣੀ ਜਿਹੜਾ ਚਾਰੋਂ ਪਾਸਿਓਂ ਥੱਲੇ ਵੜ ਚੁੱਕਾ ਹੈਗਾ ਆ, ਜਿਸ ਦਾ ਇਹੀ ਅੰਦਾਜ਼ਾ ਲਗਾ ਸਕਦੇ ਹਾਂ ਵੀ ਕਿ ਪਾਣੀ ਦੇ ਨਾਲ ਥੱਲਿਓਂ ਖੋਖਲਾ ਹੋ ਗਿਆ ਅਤੇ ਭਾਰ ਜਿਹੜਾ ਵਜਨ ਜਿਹੜਾ ਆ ਉਹ ਪੈਣ ਦੇ ਨਾਲ ਸਾਰਾ ਦਾ ਸਾਰਾ ਸੀਵਰੇਜ ਬੈਠ ਗਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਸ ਦਾ ਕਾਰਨ ਇਹ ਕਿ ਮਕਾਨਾਂ ਨੂੰ ਨੁਕਸਾਨ ਹੋ ਰਿਹਾ ਹੈਗਾ ਆ। ਸੋ ਇੱਥੇ ਗੱਲਬਾਤ ਕਰਦੇ ਹੈਗੇ ਆ। ਹਾਂਜੀ, ਦਿਖਾ ਰਹੇ ਹੈਗੇ ਆ ਇੱਧਰਲੀ ਸਾਈਡ ਵੀ ਜਿਹੜਾ ਆ ਦਰਾਰਾਂ ਆ ਚੁੱਕੀਆਂ, ਕੰਧ ਸਾਰੀ ਦੀ ਸਾਰੀ ਬੈਠ ਚੁੱਕੀ ਹੈਗੀ ਆ, ਕਿਉਂਕਿ ਪਿਛਲੇ ਪਾਸੇ ਤੋਂ ਜਿਹੜਾ ਹੈ ਕਿ ਟੋਟਲੀ ਪਾਣੀ ਜਿਹੜਾ ਆ ਅੰਦਰ ਵੜ ਰਿਹਾ ਹੈਗਾ ਆ, ਦਰਾਰਾਂ ਜਿਹੜੀਆਂ ਪੈ ਰਹੀਆਂ ਸਾਰੇ ਪਾਸੇ, ਕਿਉਂਕਿ ਇਹ ਤਾਂ ਹੀ ਹੁੰਦਾ ਜਦੋਂ ਕੋਈ ਚੀਜ਼ ਪਾਣੀ ਜਿਹੜਾ ਆ ਅੰਦਰ ਥੱਲੇ ਖੋਖਲਾ ਕਰ ਦਿੰਦਾ ਆ ਨੀਆਂ ਨੂੰ, ਅਤੇ ਉਹਦੇ ਕਰਕੇ ਕੀ ਆ ਵਜਨ ਹੋਣ ਕਰਕੇ ਇਹ ਸਾਰਾ ਨੁਕਸਾਨ ਹੁੰਦਾ ਹੈ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਸਾਡੇ ਚੈਨਲ VISHAV BHARAT TV ਰਾਹੀਂ। ਇਸ ਤਰ੍ਹਾਂ ਕਿ ਤੁਸੀਂ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਮਹੱਲਾ ਨਿਵਾਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਜੀ ਰਾਮ ਤੀਰਥ।
ਰਾਮ ਤੀਰਥ ਜੀ, ਕੀ ਪ੍ਰੋਬਲਮ ਹੋਈ ਹੈਗੀ ਆ ਬਾਰਿਸ਼ ਦੇ ਕਰਕੇ? ਮੈਂ ਜਿੱਦਾਂ ਕਿ ਦੇਖ ਰਿਹਾ ਸੀਗਾ ਵੀ ਜੋ ਤੁਸੀਂ ਦੱਸੀ ਪ੍ਰੋਬਲਮ, ਕੀ ਪੂਰੀ ਜਾਣਕਾਰੀ ਹੈਗੀ ਆ, ਤੁਹਾਨੂੰ ਕੀ ਕਹਿਣਾ ਚਾਹੁੰਦੇ ਆ?
ਜੀ। ਸਰ, ਇਹ ਹੈਗਾ ਮੁਹੱਲਾ ਸਰਾਏ ਵਾਰਡ ਨੰਬਰ ਅੱਠ ਤੋਂ ਜੀ।
ਜੀ।
ਸੀਵਰੇਜ ਬਲੋਕਿੰਗ ਹੋਣ ਦੇ ਕਰਕੇ ਜੀ ਇਹ ਸਾਰੇ ਜਿਹੜੇ ਖਾਲੀ ਪਲਾਟ ਹੈ ਪਾਣੀ ਨਾਲ ਬਿਲਕੁਲ ਭਰ ਗਏ। ਜਿੱਦਾਂ ਤੁਸੀਂ ਦੇਖਿਆ ਹੀ ਆ ਵੀ ਦੋ ਆ ਘਰਾਂ ਦੇ ਤਸਵੀਰਾਂ, ਤੁਸੀਂ ਤਿੰਨ ਚਾਰ ਘਰਾਂ ਦੇ ਜਿਹੜੇ ਵੀਡੀਓ ਲਈ ਆ, ਉਹ ਸਾਰੇ ਘਰ ਡਿੱਗਣ ਡਿੱਗਣ ਦੀ ਕਤਾਰ 'ਤੇ ਆ, ਤਕਰੀਬਨ ਲੋਸ ਹੋ ਹੀ ਚੁੱਕੇ ਆ, ਉਹਨਾਂ ਦਾ ਕੋਈ ਹੱਲ ਨਹੀਂ ਹੈਗਾ।
ਜੀ ਜੀ। ਜੀ।
ਸੋ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਸਮੇਂ ਸਿਰ ਬਰਸਾਤਾਂ ਨੂੰ ਦੇਖਦੇ ਹੋਏ ਕੰਮ ਕਰਨਾ ਚਾਹੀਦਾ।
ਜੀ।
ਹੁਣ ਇਹ ਗਰੀਬ ਪਰਿਵਾਰ ਆ, ਕਿੱਥੋਂ ਇੰਨੇ ਪੈਸੇ ਲੈ ਕੇ ਆਉਣਗੇ ਜਿਹੜਾ ਉਹਦਾ ਮੇਨਟੇਨੈਂਸ ਕਰਵਾ ਸਕਣ?
ਜੀ।
ਸੋ ਦਿਹਾੜੀ ਡੱਪੇ ਵਾਲੇ, ਉਹ ਸਾਡੀ ਭੈਣ ਤਾਂ ਉਹ ਤਾਂ ਉਹਨਾਂ ਦਾ ਹਸਬੈਂਡ ਵੀ ਹੈ ਨਹੀਂ, ਡੈਥ ਹੋ ਚੁੱਕੀ, ਉਹ ਵਿਚਾਰੀ ਵਿਧਵਾ ਨੇ ਉਹ।
ਵਿਧਵਾ ਨੇ। ਹਾਂਜੀ।
ਹਾਂਜੀ, ਤਕਰੀਬਨ ਤਕਰੀਬਨ ਸਾਡੀ ਭੈਣ ਹੁਣੇ ਹੀ ਆ, ਇਹਨਾਂ ਦਾ ਹੀ ਤਕਰੀਬਨ ਢਾਈ ਤੋਂ ਤਿੰਨ ਚਾਰ ਲੱਖ ਦਾ ਤਕਰੀਬਨ ਤਕਰੀਬਨ ਨੁਕਸਾਨ ਹੋ ਗਿਆ। ਇੱਧਰ ਸਾਡੇ ਹੋਰ ਹੈ, ਇੱਧਰ ਪੜੋਸੀ ਹੈਗੇ ਸਾਡੇ, ਇਹਨਾਂ ਦਾ ਵੀ ਤਕਰੀਬਨ ਦੋ ਤੋਂ ਢਾਈ ਲੱਖ ਦਾ ਨੁਕਸਾਨ ਹੋਇਆ ਆ।
ਜੀ। ਜੀ।
ਤੋ ਕਹਿਣ ਦਾ ਮਤਲਬ ਆ ਵੀ ਸੀਵਰੇਜ ਬਲੋਕ ਹੋਣ ਕਰਕੇ ਪਲਾਟ ਭਰ ਗਏ ਆ। ਜਿਹੜੇ ਜਿਹੜੇ ਖਾਲੀ ਪਲਾਟ ਪਏ ਆ, ਇਹਨਾਂ ਦੇ ਮਾਲਕ ਜਿਹੜੇ ਆ ਉਹ ਕੁਛ ਕਰ ਨਹੀਂ ਰਹੇ, ਨਾ ਇਹਨਾਂ ਦੇ ਭਰਤੀ ਪਵਾ ਰਹੇ ਆ, ਨਾ ਇਹਨਾਂ ਦਾ ਕੁਛ ਦੇਖ ਰੇਖ ਕਰਦੇ ਪਏ ਆ, ਜਿਹਦੇ ਕਰਕੇ ਸਾਰਾ ਨੁਕਸਾਨ ਹੋਇਆ।
ਜੀ। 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 ਜੀ।
ਜੀ।
ਤੇ ਹੋਰ ਤੁਸੀਂ ਕੀ ਚਾਹ ਰਹੇ ਹੈਗੇ ਆ ਵੀ ਗਲੀ ਦਾ ਜਾਂ?
ਉਹ ਤਾਂ ਅੱਗਿਓਂ ਕਹਿੰਦੇ ਆ ਇਦਾਂ ਵੀ ਅਹ, ਭਾਵੇਂ ਤੁਸੀਂ ਇਹ ਕਬਜ਼ਾ ਕਰ ਲਓ, ਕੋਈ ਨਹੀਂ ਸੁਣਦਾ ਗਾ।
ਅੱਛਾ ਜੀ।
ਆਹ ਦੇਖ, ਸਾਰੇ ਗਾ ਕੰਧਾਂ ਬਹਿ ਜਾਣਗੀਆਂ ਸਾਰੀਆਂ, ਨੀਹਾਂ ਦੇ ਵਿੱਚ ਪਾਣੀ ਪੈ ਗਿਆ।
ਨੀਹਾਂ ਦੇ ਵਿੱਚ ਤਾਂ ਪਾਣੀ ਜੀ।
ਤੇ ਹੁਣ ਕਰੂ ਵੀ ਕੀ? ਕਈ ਵਾਰੀ ਉਹਨਾਂ ਨੂੰ ਕਿਹਾ ਵੀ ਚਾਹੇ ਭਰਤੀ ਪਾ ਲਓ ਚਾਹੇ ਵੇਚ ਲਓ ਆਪਦਾ, ਤੇ ਕੋਈ ਨਹੀਂ ਸੁਣਦੇ ਉਹ।
ਜੀ। ਠੀਕ ਹੈ ਜੀ।
ਤੇ ਹੁਣ ਅ, ਸਾਨੂੰ ਹੀ ਆ ਇੱਦਾਂ ਸਾਰਿਆਂ ਨੂੰ ਦੇਖ ਲੈ ਕਿੱਦਾਂ ਜੇ ਮਕਾਨ ਡ- ਡਿੱਗ ਪਏ ਤੇ ਅੱਗੇ ਬਣਦੇ ਵਹੀਂ ਆ, ਤੇ ਕਰੂ ਵੀ ਕੀ?
ਜੀ। ਹਾਂਜੀ, ਕੀ ਕਹਿਣਾ ਚਾਹੁੰਦੇ?
ਅਸੀਂ ਭਾਜੀ ਇਹ ਕਹਿਣਾ ਚਾਹੁੰਦੇ ਆ ਵੀ ਜਿਹੜਾ ਸਾਡਾ ਐਮ ਸੀ ਆ, ਉਹਨਾਂ ਨੂੰ ਅਸੀਂ ਮੌਜੂਦਾ ਇੱਥੇ ਫੋਨ ਕੀਤਾ ਸੀਗਾ, ਉਹਨਾਂ ਨੇ ਫੋਨ ਕੱਟ ਦਿੱਤਾ।
ਜੀ। ਅੱਛਾ ਜੀ।
ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕੌਣ ਨੇ ਐਮਸੀ, ਕੌਣ ਨੇ?
ਅਮਰੀਕ ਸਿੰਘ।
ਅਮਰੀਕ ਸਿੰਘ ਜੀ।
ਹਾਂਜੀ, ਵਾਰਡ ਨੰਬਰ ਅੱਠ ਤੋਂ।
ਠੀਕ ਹੈ ਜੀ।
ਉਹਨਾਂ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ। ਸਾਡੀ ਗਲੀ ਨੀਵੀਂ ਹੋਣ ਕਰਕੇ ਸਾਰੇ ਸੀਵਰੇਜਾਂ ਦਾ ਪਾਣੀ, ਗਲੀ ਦਾ ਪਾਣੀ, ਮੁਹੱਲੇ ਦਾ ਪਾਣੀ ਸਾਰੇ ਸਾਡੇ ਇੱਥੇ ਆ ਜਾਂਦਾ, ਜਿਹੜਾ ਕਿ ਖਾਲੀ ਪਲਾਟਾਂ ਦੇ ਵਿੱਚ ਭਰ ਜਾਂਦਾ ਹੈ ਬਰਸਾਤ ਨਾਲ, ਅਤੇ ਸਾਡੇ ਮਕਾਨਾਂ ਨੂੰ, ਨੀਹਾਂ ਨੂੰ ਬਹੁਤ ਨੁਕਸਾਨ ਪਹੁੰਚਿਆ, ਅਤੇ ਜਿਸ ਕਰਕੇ ਸਾਡੀ ਸੁਣਵਾਈ ਕੋਈ ਨਹੀਂ ਹੋਈ ਹੈਗੀ।
ਜੀ। ਜੀ। ਭਰ ਜਾਂਦਾ। ਜੀ। ਜੀ। ਤੁਹਾਡਾ ਸ਼ੁਭ ਨਾਮ ਜੀ?
ਹਾਂਜੀ ਭਾਜੀ, ਮੇਰਾ ਨਾਮ ਨਿੰਦਰ ਕੌਰ।
ਜੀ। ਹੋਰ ਕੀ ਕਹਿਣਾ ਚਾਹੁੰਦੇ ਹੈਗੇ ਆ ਪ੍ਰਸ਼ਾਸਨ ਤੋਂ, ਕੀ ਚਾਹੁੰਦੇ?
ਹਾਂਜੀ। ਬਸ ਭਾਜੀ, ਪ੍ਰਸ਼ਾਸਨ ਤੋਂ ਸਾਨੂੰ ਇਹੀ ਮੰਗ ਆ। ਸਵੇਰ ਦਾ ਅਸੀਂ ਕਮੇਟੀ ਘਰ ਵੀ ਫੋਨ ਕੀਤੇ, ਕੋਈ ਪੰਪ ਨਹੀਂ ਆਇਆ।
ਜੀ।
ਅਸੀਂ ਕਿਹਾ ਪੰਪ ਨਾਲ ਪਾਣੀ ਸਾਡਾ ਪਲਾਟਾਂ 'ਚੋਂ ਕੱਢ ਦਿੱਤਾ ਜਾਵੇ।
ਜੀ। ਜੀ।
ਸਾਡੀਆਂ ਨੀਹਾਂ ਦਾ ਬਹੁਤ ਨੁਕਸਾਨ ਹੋ ਗਿਆ, ਤਿੰਨ ਚਾਰ ਲੱਖ ਤੋਂ ਸਾਡਾ ਨੁਕਸਾਨ ਹੋ ਗਿਆ।
ਜੀ।
ਜੇ ਅਸੀਂ ਖਾਲੀ ਪਲਾਟਾਂ ਵਾਲਿਆਂ ਨੂੰ ਫੋਨ ਕਰਦੇ ਹਾਂ, ਉਹ ਸ ਉਹ ਅੱਗੋਂ ਸਾਨੂੰ ਇਹ ਕਹਿੰਦੇ ਆ ਵੀ ਸਾਡੇ ਪਲਾਟ ਆ, ਅਸੀਂ ਵੀ ਸ ਉਹ ਭਾਜੀ ਉਹਨਾਂ ਦਾ ਕੋਈ ਪਤਾ ਨਹੀਂ ਗਾ,
ਤੇ ਉਹ ਰਹਿੰਦੇ ਕਿੱਧਰ ਨੇ ਕੋਈ?
ਸਾਡਾ ਜਲੰਧਰ
ਜਲੰਧਰ ਰਹਿੰਦੇ ਆ ਕਿ ਕਿੱਥੇ ਰਹਿੰਦੇ ਆ, ਅਤੇ ਸਾਡੀ ਕੋਈ ਉਹ ਵੀ ਨਹੀਂ ਗੱਲਬਾਤ ਸੁਣਦੇ ਹੈਗੇ।
ਅੱਛਾ ਜੀ, ਠੀਕ ਹੈ ਜੀ।
ਅਸੀਂ ਉਹਨਾਂ ਨੂੰ ਕਿਹਾ ਜੇ ਤੁਸੀਂ ਆਪਣਾ ਪਲਾਟ ਇਹ ਹੈਗਾ ਆ, ਇਹਨੂੰ ਵੇਚੋ ਜਾਂ ਆਪਣੀਆਂ ਭਰਤੀ ਪਾ ਲਓ, ਸਾਫ਼ ਸੁਥਰਾ ਰੱਖੋ।
ਜੀ।
ਕੋਈ ਸੁਣਵਾਈ ਨਹੀਂ ਹੈਗੀ ਆ। ਮੌਕੇ 'ਤੇ ਐਮ ਸੀ ਨੂੰ ਫੋਨ ਕੀਤਾ, ਐਮ ਸੀ ਨਹੀਂ ਆਇਆ ਹੈਗਾ। ਕੋਈ ਸਾਡੀ ਉਹ ਸੁਣਵਾਈ ਕੋਈ ਨਹੀਂ ਕਰਦਾ ਹੈਗਾ।
ਆਹ ਦੇਖੋ ਇੱਧਰ ਭਾਂਦ ਵਾ ਕਿਤੇ ਕਿ ਪਾਣੀ
ਜੀ।
ਇਸ
ਨਾ ਭਰਿਆ ਪਿਆ ਵਾ।
ਜੀ।
ਕਰਕੇ ਸਾਡੀ ਪ੍ਰਸ਼ਾਸਨ ਨੂੰ ਇਹੀ ਅਪੀਲ ਆ ਵੀ ਆ ਕੇ ਸਾਡੇ ਇੱਥੇ ਗਲੀ ਦਾ ਸੁਧਾਰ, ਸੀਵਰੇਜ ਦਾ ਸੁਧਾਰ ਕੀਤਾ ਜਾਵੇ, ਜਿਸ ਨਾਲ ਸਾਡੇ ਘਰਾਂ ਦਾ ਨੁਕਸਾਨ ਆ ਉਹਦੇ ਤੋਂ ਅਸੀਂ ਬਚ ਸਕੀਏ।
ਜੀ। ਜੀ।
ਹਾਂਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਸਾਰੀਆਂ ਤਸਵੀਰਾਂ ਜਿਹੜੀਆਂ ਆ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀਗੇ। ਸੋ ਆਮ ਪਬਲਿਕ ਨੂੰ ਕਿੰਨੀਆਂ ਮੁਸ਼ਕਲਾਂ ਆ ਰਹੀਆਂ ਹੈਗੀਆਂ, ਬਰਸਾਤ ਦਾ ਮੌਸਮ ਹੈ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀ। ਬਹੁਤ ਬਹੁਤ ਧੰਨਵਾਦ ਜੀ। ਅੱਜ ਜਿਸ ਤਰ੍ਹਾਂ ਕਿ ਸਵੇਰ ਤੋਂ ਮੌਸਮ ਜਿਹੜਾ ਆ, ਉਹਨੇ ਆਪਣੇ ਰੰਗ ਦਿਖਾਏ ਹੈਗੇ ਆ। ਬਾਰਿਸ਼ ਬਹੁਤ ਹੀ ਜ਼ੋਰਦਾਰ ਬਾਰਿਸ਼ ਹੋਈ, ਸਾਰੇ ਜਾਣਦੇ ਹੈਗੇ ਆ। ਅੱਜ ਅਸੀਂ ਖੜ੍ਹੇ ਹੈਗੇ ਆ ਮੁਹੱਲਾ ਸਰਾਂ ਵਿਖੇ, ਵਾਰਡ ਨੰਬਰ ਅੱਠ ਦੇ ਵਿੱਚ। ਸੋ ਗੱਲਬਾਤ ਕਰਦੇ ਹੈਗੇ ਆ, ਕਿਉਂਕਿ ਕੁਛ ਜਿਹੜਾ ਹੈਗਾ ਘਰਾਂ ਦਾ ਨੁਕਸਾਨ ਹੋਇਆ ਹੈ। ਸੋ ਉਹ ਨੁਕਸਾਨ ਦਾ ਜਿਹੜਾ ਹੈਗਾ ਆ ਵੀ ਕਿਤੇ ਨਾ ਕਿਤੇ ਪ੍ਰੋਬਲਮ ਜਿਹੜੀ ਆ ਜ਼ਿਆਦਾ ਵੱਧ ਗਈ ਆ। ਗੱਲਬਾਤ ਕਰਦੇ ਹੈਗੇ ਆ, ਸਾਡੇ ਨਾਲ ਕੁਲਦੀਪ ਜੀ ਜੁੜੇ ਆ। ਹਾਂਜੀ ਕੁਲਦੀਪ ਜੀ, ਕੀ ਗੱਲਬਾਤ ਹੋਈ ਹੈਗੀ ਆ, ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੰਦੇ।
ਪਹਿਲਾਂ ਤਾਂ ਤੁਹਾਡਾ ਸੁਰਜੀਤ ਜੀ ਇੱਥੇ ਆਉਣ 'ਤੇ ਬੜਾ ਬੜਾ ਧੰਨਵਾਦ ਆ, ਕਿਉਂਕਿ ਅੱਜ ਜੋ ਹਾਲਾਤ ਬਣੇ ਆ, ਸਵੇਰੇ ਲਗਭਗ ਚਾਰ ਵਜੇ ਤੋਂ ਮੀਂਹ ਪੈ ਰਿਹਾ ਅਤੇ ਗਿਆਰਾਂ ਜਾਂ ਬਾਰਾਂ ਵਜੇ ਤੱਕ ਉਹ ਜਿਹੜਾ ਮੀਂਹ ਪੈਂਦਾ ਰਿਹਾ, ਲਗਭਗ ਸੱਤ ਤੋਂ ਅੱਠ ਘੰਟੇ ਜਿਹੜਾ ਬਾਰਿਸ਼ ਹੋਈ ਆ।
ਜੀ
ਅਤੇ ਅਸੀਂ ਮਤਲਬ ਇਹ ਕਹਿ ਸਕਦੇ ਹਾਂ ਕਿ ਐਮ ਸੀ ਅਸੀਂ ਹਰ ਵਾਰੀ ਚੁਣਦੇ ਹਾਂ, ਪਰ ਇਹ ਆ ਵੀ ਜਦੋਂ ਅਸੀਂ ਚੁਣਨਾ ਆ ਉਦੋਂ ਸਾਡੇ ਨਾਲ ਆ, ਅਤੇ ਜਿੱਦਣ ਉਹ ਚੁਣਨ ਤੋਂ ਬਾਅਦ ਦੂਸਰੇ ਦਿਨ ਮਤਲਬ ਕਿ ਮੈਂ ਕੀ ਕਹਾਂ, ਸਾਰਿਆਂ ਨੂੰ ਪਤਾ, ਦੂਸਰੇ ਦਿਨ ਲੱਭਣਾ ਔਖਾ ਆ। ਹਾਂ, ਅਤੇ ਹੁਣ ਤੁਸੀਂ ਹਾਲਾਤ ਦਿਖਾ ਸਕਦੇ ਹੋ, ਦੇਖੋ ਘਰ ਦੇ ਹਾਲਾਤ ਦੇਖੋ ਕੀ ਆ।
ਜੀ। ਹਾਂਜੀ।
ਇਹਦਾ ਰੀਜ਼ਨ ਕੀ ਆ? ਇਕੱਲਾ ਮੀਂਹ ਨਹੀਂ ਹੈ ਇਹਦਾ ਰੀਜ਼ਨ।
ਜੀ।
ਇਹਦਾ ਰੀਜ਼ਨ ਇਹ ਆ ਕਿ ਉਹ ਨਾਲ ਮੇਰੇ ਭੈਣ ਇੱਕ ਖੜ੍ਹੀ ਆ, ਉੱਧਰ ਦੇਖਿਓ, ਉਹਨਾਂ ਦੇ ਹੱਥ ਵਿੱਚ ਕੰਪਲੇਂਟ ਆ।
ਜੀ।
ਪਿਛਲੇ ਪੰਜ ਸਾਲ ਤੋਂ sivrage bord ਨੂੰ ਕੰਪਲੇਂਟ ਕਰ ਰਹੇ ਆ ਕਿ ਸਾਡੇ ਸੀਵਰੇਜ ਜਿਹੜਾ ਆ ਉਹ ਬਲੋਕ ਚੱਲ ਰਿਹਾ, ਪਲੀਜ਼ ਉਹਨੂੰ ਠੀਕ ਕਰਵਾਓ, ਸਾਡੇ ਘਰਾਂ ਨੂੰ ਨੁਕਸਾਨ ਹੋ ਰਿਹਾ।
ਜੀ।
ਦੋ ਘਰਾਂ ਦਾ ਨੁਕਸਾਨ ਇੱਥੇ ਬਹੁਤ ਜ਼ਿਆਦਾ ਹੋ ਚੁੱਕਾ ਔਰ ਉਹਦਾ ਹਾਲੇ ਤੱਕ ਹੱਲ ਨਹੀਂ ਹੋਇਆ।
ਜੀ।
ਲਗਭਗ ਪੰਜ ਸਾਲ ਤੋਂ ਆਪਣੇ ਇਹ ਵਾਰਡ ਮੈਂਬਰ ਜਿਹੜੇ ਆ ਕਰਲਾ ਰਹੇ ਆ।
ਜੀ।
ਔਰ ਉਹ ਜਿਹੜਾ ਉੱਤੋਂ ਬਾਰਿਸ਼ ਦਾ ਮੌਸਮ ਆ, ਅੱਜ ਸੱਤ ਘੰਟੇ ਦੀ ਬਾਰਿਸ਼ ਦੇ ਨਾਲ ਇਹ ਹਾਲ ਆ, ਅਤੇ ਆਉਣ ਵਾਲੇ ਸਮੇਂ ਵਿੱਚ ਪੂਰੇ ਹਫ਼ਤੇ ਦੀ ਬਾਰਿਸ਼ ਦੱਸੀ ਹੋਈ ਆ।
ਜੀ।
ਉਸ ਤੋਂ ਬਾਅਦ ਇਹ ਪਰਿਵਾਰ ਦਾ ਕੀ ਹਾਲ ਹੋਊਗਾ ਤੁਸੀਂ ਆਪ ਜਾਣੀ ਜਾਣੋ ਕਿ ਕੀ। ਹੁਣ ਮੈਂ ਪ੍ਰਸ਼ਾਸਨ ਕੋਲ ਇਹੀ ਰਿਕੁਐਸਟ ਕਰਦਾ ਕਿ ਪਲੀਜ਼ ਪਹਿਲ ਦੇ ਆਧਾਰ 'ਤੇ ਇੱਕ ਤਾਂ ਜਿਹੜਾ ਸੀਵਰੇਜ ਆ, ਬਲੋਕੇਜ ਆ, ਉਹਨੂੰ ਠੀਕ ਕੀਤਾ ਜਾਵੇ, ਜਿਹੜਾ ਆਉਣ ਵਾਲੇ ਸਮੇਂ ਵਿੱਚ ਬਾਰਿਸ਼ ਆਉਣੀ ਆ ਕੁਛ ਇਹਨਾਂ ਨੂੰ ਰਾਹਤ ਮਿਲ ਸਕੇ। ਦੂਸਰਾ ਇਹ ਕਿ ਜੋ ਇਹਨਾਂ ਦੀ ਹਾਲਾਤ ਆ ਘਰ ਦੇ ਤੁਸੀਂ ਦੇਖੋ, ਉਹਦੀ ਭਰਪਾਈ ਕੌਣ ਕਰੂਗਾ?
ਜੀ।
ਕਿਉਂਕਿ ਅੱਜ ਕੱਲ੍ਹ ਜਿਹੜਾ ਸਮਾਂ ਆ ਉਹਦੇ ਵਿੱਚ ਇੱਕ ਰੋਟੀ ਖਾਣੀ ਹੀ ਇੱਕ ਵੱਡ ਬਹੁਤ ਵੱਡਾ ਚੈਲੰਜ ਆ।
ਜੀ।
ਰੋਟੀ ਖਾਣੀ ਮਤਲਬ ਕਿ ਰੋਟੀ ਕਮਾਉਣੀ, ਔਰ ਇਹ ਵਿਚਾਰੀ ਕੁੜੀ ਆਪਣੇ ਹਿਸਾਬ ਨਾਲ ਰੋਟੀ ਕਮਾਉਂਦੀ ਆ, ਜਿਹਨਾਂ ਦੇ ਘਰੇ ਬੰਦੇ ਹੁੰਦੇ ਉਹ ਤਾਂ ਵੱਖਰੀ ਗੱਲ ਆ।
ਜੀ।
ਆਹ ਤੁਸੀਂ ਇੱਧਰ ਦੇਖੋਗੇ, ਇਹ ਖੜ੍ਹੇ ਆ ਭੈਣ ਜੀ ਅਤੇ ਆਹ ਉਹਨਾਂ ਦੇ ਨਾਲ ਨਾਲ ਮੁਹੱਲੇਦਾਰ ਖੜ੍ਹੇ ਆ।
ਜੀ।
ਅਤੇ ਮੈਂ ਕਹਿੰਦਾ ਕਿ ਸਾਰਿਆਂ ਨੂੰ ਸਾਨੂੰ ਬਾਰਿਸ਼ ਦੇ ਟਾਈਮ ਵਿੱਚ ਪਹਿਲਾਂ ਹੀ ਪ੍ਰਸ਼ਾਸਨ ਨੂੰ, ਈ ਓ ਸਾਹਿਬ ਨੂੰ ਰਿਕੁਐਸਟ ਕਰਦਾ, sivrage bord ਨੂੰ ਰਿਕੁਐਸਟ ਕਰਦਾ ਕਿ ਪਲੀਜ਼ ਤੁਸੀਂ ਇਹਦਾ ਕੋਈ ਪਰਮਾਨੈਂਟ ਹੱਲ ਕਰੋ, ਜਿਹਦੇ ਨਾਲ ਸਾਡੇ ਦੋ ਘਰਾਂ ਦਾ ਇੱਥੇ ਨੁਕਸਾਨ ਹੋ ਚੁੱਕਾ, ਹੋਰ ਘਰਾਂ ਦਾ ਨੁਕਸਾਨ ਨਾ ਹੋਵੇ।
ਜੀ।
ਇਸ ਕਰਕੇ ਬਾਕੀ ਘਰਾਂ ਦਾ ਵੀ ਨੁਕਸਾਨ ਹੋਵੇ। ਸੜਕਾਂ ਦਾ ਬੜਾ ਬੁਰਾ ਹਾਲ ਆ। ਹਾਲੇ ਮੈਂ ਦੂਸਰੀ ਵਾਰਡ ਦੀ, ਸੱਤ ਨੰਬਰ ਦੀ ਆਪਣੀ ਵਾਰਡ ਦੀ ਗੱਲ ਕਰਾਂ, ਉੱਧਰ ਵੀ ਮੈਂ ਕਈ ਵਾਰੀ ਕੰਪਲੇਂਟ ਕਰ ਚੁੱਕਾ, ਪਰ ਉਹ ਇੱਕ ਸੜਕ ਤੱਕ ਹੀ ਸੀਮਤ ਸੀ, ਇਹ ਤਾਂ ਘਰ ਤੱਕ ਮਸਲਾ ਖਰਾਬ ਹੋ ਗਿਆ।
ਜੀ। ਜੀ।
ਹੁਣ ਜੇ ਅਸੀਂ ਆਉਣ ਵਾਲੇ ਸਮੇਂ 'ਚ ਛੇ ਮਹੀਨੇ ਜਾਂ ਸਾਲ ਬਾਅਦ ਇਲੈਕਸ਼ਨ ਫਿਰ ਆ ਜਾਣੇ ਆ, ਅਤੇ ਅਸੀਂ ਚਾਹੇ ਮੈਂ ਹੀ ਇਲੈਕਸ਼ਨ ਲੜਦਾ ਹੋਵਾਂ, ਅਸੀਂ ਫਿਰ ਘਰ ਆ ਜਾਣਾ ਵੀ ਭੈਣ ਸਾਨੂੰ ਵੋਟਾਂ ਪਾਓ। ਪਰ ਮੇਰੀ ਰਿਕੁਐਸਟ ਆ ਕਿ ਉਦੋਂ ਤਾਂ ਅਸੀਂ ਆਉਣਾ ਹੀ ਆਉਣਾ, ਪਹਿਲਾਂ ਵੀ ਇਹਨਾਂ ਦਾ ਮਸਲਾ ਹੱਲ ਕਰੀਏ ਕੋਈ।
ਜੀ। ਜੀ।
ਜਿਹੜਾ ਬੰਦਾ ਡੁੱਬਦਾ, ਜੇ ਅਸੀਂ ਉਹਦਾ ਮਸਲਾ ਹੱਲ ਕਰਾਂਗੇ ਫਿਰ ਹੀ ਫਾਇਦਾ ਨਾ।
ਜਿਸ ਤਰ੍ਹਾਂ ਕਿ ਪਹਿਲਾਂ ਤਸਵੀਰਾਂ ਅਸੀਂ ਦਿਖਾਈਆਂ ਹੈਗੀਆਂ, ਦੋ ਪਲਾਟ ਹੈਗੇ ਆ, ਉਹਨਾਂ ਦੇ ਵਿੱਚ ਦੱਸਿਆ ਜਾ ਰਿਹਾ ਵੀ ਕਿ ਸੀਵਰੇਜ ਦਾ ਪਾਣੀ ਲੀਕ ਹੋ ਕੇ ਉੱਧਰ ਭਰਨਾ ਸ਼ੁਰੂ ਹੋਇਆ, ਕੁਛ ਬਰਸਾਤ ਦਾ ਪਾਣੀ ਜਿਹੜਾ ਆ ਵੀ ਹੋਇਆ। ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤੁਹਾਨੂੰ ਉਹੀ ਪਹਿਲਾਂ ਹੀ ਰਿਕੁਐਸਟ ਕੀਤੀ ਆ, ਭੈਣ ਦੇ ਕੋਲ ਕਾਗਜ਼ ਫੜਿਆ, ਪਿਛਲੇ ਪੰਜ ਸਾਲ ਤੋਂ ਰਿਟਰਨ 'ਚ ਉਹਨਾਂ ਕੋਲ ਕੰਪਲੇਂਟ ਆ, ਉਹ ਮਤਲਬ ਸੁਣਵਾਈ ਨਹੀਂ ਹੈ ਕੋਈ। sivrage bord ਕੋਲ ਜਾਂਦੇ ਆ, ਉਹ ਕਹਿੰਦੇ ਮਿਊਨਸੀਪਲ ਕਮੇਟੀ ਕੋਲ ਜਾਓ, ਮਿਊਨਸੀਪਲ ਕਮੇਟੀ ਕੋਲ ਜਾਂਦੇ, ਉਹ ਕਹਿੰਦੇ sivrage bord ਦਾ ਕੰਮ ਆ। ਜਦੋਂ ਕਿ ਅਸੀਂ ਜਦੋਂ ਵੋਟਾਂ ਪਾਉਂਦੇ, ਉਦੋਂ ਤਾਂ ਕੋਈ ਵੀ ਨਹੀਂ ਕਹਿੰਦਾ ਵੀ ਨਹੀਂ ਜੀ ਉਹ ਕੰਮ ਆ, ਉਹ ਨਹੀਂ ਹੋਣਾ।
ਜੀ।
ਇਹ ਅਸੀਂ ਮਤਲਬ ਕੋਈ ਕੌਂਸਲਰ ਲੈਵਲ 'ਤੇ ਨਹੀਂ ਹੋ ਸਕਦਾ।
ਜੀ।
ਉਦੋਂ ਤਾਂ ਚਾਹੇ ਮੈਂ ਹੋਵਾਂ, ਮੈਂ ਇਹੀ ਜ਼ਿੰਮੇਵਾਰੀ ਚੱਕਣੀ ਆ, ਨਹੀਂ ਜੀ ਸਾਰੇ ਹੋਣਗੇ ਤੁਹਾਡੇ। ਪਰ ਇਹ ਆ ਵੀ ਜਦੋਂ ਮੁਸੀਬਤ ਪੈਂਦੀ ਆ, ਉਦੋਂ ਵੀ ਤਾਂ ਨਾਲ ਆ ਕੇ ਖੜ੍ਹੇ ਹੋ ਜਾਓ, ਉਹਨਾਂ ਦੇ ਕਰਵਾਓ। ਹੁਣ ਤੁਸੀਂ ਦੇਖੋ ਕਿ ਜਿਹੜਾ ਇਹਨਾਂ ਦੇ ਘਰ ਦਾ ਨੁਕਸਾਨ ਹੋਇਆ, ਤੁਸੀਂ ਕੈਮਰਾ ਮਾਰ ਕੇ ਦੇਖੋ ਕਿ ਇਹਨਾਂ ਦਾ ਭਰਪਾਈ ਕਦੋਂ ਹੋਊਗੀ, ਕਿੱਦਾਂ ਹੋਊਗੀ।
ਜੀ। ਜੀ।
ਇਸ ਕਰਕੇ ਮੇਰੀ ਪ੍ਰਸ਼ਾਸਨ ਨੂੰ ਇਹ ਹੱਥ ਜੋੜ ਅਪੀਲ ਆ, ਪਲੀਜ਼ ਪਹਿਲ ਦੇ ਆਧਾਰ 'ਤੇ ਇਹਨਾਂ ਦਾ ਜੋ ਨੁਕਸਾਨ ਹੋਇਆ ਉਹਨੂੰ ਭਰਪਾਈ ਕੀਤੀ ਜਾਵੇ ਅਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਸੀਵਰੇਜ ਆ, ਉਹ ਸੀਵਰੇਜ ਠੀਕ ਕੀਤਾ ਜਾਵੇ, ਤਾਂ ਕਿ ਜਿਹੜੇ ਆਉਣ ਵਾਲੇ ਸਮੇਂ ਵਿੱਚ ਹੋਰ ਕਿਸੇ ਦਾ ਨੁਕਸਾਨ ਨਾ ਹੋ ਸਕੇ।
ਜੀ। ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ। ਤੁਹਾਡਾ ਸ਼ੁਭ ਨਾਮ ਜੀ?
ਮੋਨੂ ਜੀ, ਮੋਨੂ।
ਹਾਂ, ਓਕੇ।
ਹਾਂਜੀ।
ਕੀ ਗੱਲਬਾਤ ਹੋਈ ਆ, ਕਦੋਂ ਤੁਹਾਨੂੰ ਇਹ ਦਿਖਿਆ ਹੈਗਾ ਵੀ ਇਹ ਜਿਹੜਾ ਘਰ ਜੋ ਤੁਹਾਡਾ ਕਿਚਨ ਆ ਜਾਂ ਕੀ ਕਿਚਨ ਆ, ਇਹ ਰਸੋਈ ਹੈਗੀ ਆ, ਇਹ ਬੈਠ ਚੁੱਕੀ ਹੈਗੀ ਆ, ਅਤੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਸਰ। ਹਾਂਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਇਹ ਕਦੋਂ ਦੀ ਆ, ਅੱਜ ਦੀ ਆ ਜਾਂ ਕੱਲ੍ਹ ਹੋਇਆ, ਕਿੱਦਾਂ?
ਸਰ ਜੀ, ਹਾਂਜੀ, ਇਹ ਅੱਜ ਸਵੇਰੇ ਸਰ ਜੀ ਜਦੋਂ ਬਾਰਿਸ਼ ਹੋ ਰਹੀ ਸੀ ਨਾ, ਉਸ ਵੇਲੇ ਹੋਇਆ ਵਾ।
ਅੱਛਾ ਜੀ।
ਹਾਂਜੀ, ਉਹ ਅਚਾਨਕ ਮੈਂ ਰੋਟੀ ਬਣਾ ਰਹੀ ਸੀਗੀ ਅਤੇ ਉਹ ਇੱਕਦਮ ਜਿੱਦਾਂ ਖੜਾਕ ਜਿਹੀ ਹੋਈ ਅਤੇ ਮੈਂ ਭੱਜ ਕੇ ਬਾਹਰ ਨੂੰ ਆ ਗਈ ਅਤੇ ਉਹ ਜ਼ਿਆਦਾ ਜ਼ਿਆਦਾ ਨੁਕਸਾਨ ਹੋ ਗਿਆ।
ਜੀ।
ਇਸ ਕਰਕੇ ਮੇਰੀ ਕਿਉਂਕਿ ਸਰਕਾਰ ਕੋਲ ਬੇਨਤੀ ਹੈ ਕਿ ਮੇਰਾ ਨੁਕਸਾਨ ਜਿਹੜਾ ਹੋਇਆ ਅਤੇ ਮੇਰੀ ਬੇਨਤੀ ਹੈ ਕਿ ਮੇਰਾ ਨੁਕਸਾਨ ਜਿਹੜਾ ਭਰਿਆ ਜਾਵੇ।
ਜੀ।
ਮੈਂ ਇੰਨੇ ਜੋਗੀ ਸਰ ਜੀ ਹੈ ਨਹੀਂ ਗੀ ਅਤੇ ਬਾਕੀ ਜਿਹੜਾ ਸਾਡਾ ਦੋ ਘਰਾਂ ਦਾ ਨੁਕਸਾਨ ਹੋਇਆ, ਉਹ ਵੀ ਪੂਰਾ ਕੀਤਾ ਜਾਵੇ।
ਜੀ।
ਹਾਂਜੀ, ਅਤੇ ਮੇਰੀ ਇੰਨੀ ਸਰਕਾਰ ਕੋਲ ਬੇਨਤੀ ਹੈ ਅਤੇ।
ਜੀ, ਤੁਹਾਡਾ ਸ਼ੁਭ ਨਾਮ ਜੀ?
ਹਾਂਜੀ, ਮੇਰਾ ਨਾਮ ਨਿੰਦਰ ਕੌਰ, ਮੈਂ ਮੁਹੱਲਾ ਸਰਾਂ ਵਾਰਡ ਨੰਬਰ ਅੱਠ ਦੀ ਵਾਸੀ ਹਾਂ।
ਜੀ।
ਸਾਡੀ ਇਹ ਸਮੱਸਿਆ ਹੈ ਭਾਜੀ, ਅੱਜ ਤੋਂ ਪੰਜ ਸਾਲ ਪਹਿਲਾਂ ਮੈਂ ਇੱਕ ਦਰਖਾਸਤ ਦਿੱਤੀ ਸੀਗੀ ਕਮੇਟੀ ਘਰ ਵੀ ਸਾਡੇ ਜਿਹੜੇ ਸੀਵਰੇਜ ਕਨੈਕਸ਼ਨ ਆ ਇਹ ਬੰਦ ਪਏ ਆ, ਸਾਡੇ ਨੀਆਂ ਦਾ ਨੁਕਸਾਨ ਆ, ਸਾਡੇ ਘਰਾਂ ਦਾ ਨੁਕਸਾਨ ਆ।
ਜੀ।
ਅੱਜ ਤੋਂ ਪੰਜ ਸਾਲ ਪਹਿਲਾਂ ਦੀ ਕੰਪਲੇਂਟ ਅਤੇ ਹੁਣ ਸਾਡੀ ਹੁਣ ਤੱਕ ਕੋਈ ਸੁਣਵਾਈ ਨਹੀਂ ਹੋਈ।
ਜੀ।
ਇਸ ਕਰਕੇ ਹੁਣ ਬਰਸਾਤ ਬਰਸਾਤਾਂ ਹੋਣ ਕਰਕੇ ਖਾਲੀ ਪਲਾਟਾਂ ਅਤੇ ਕਨੈਕਸ਼ਨ ਬੰਦ ਹੋਣ ਕਰਕੇ ਸੀਵਰੇਜਾਂ ਦਾ ਪਾਣੀ ਉਹਨਾਂ ਪਲਾਟਾਂ 'ਚ ਪੈਣ ਕਰਕੇ ਸਾਡੀਆਂ ਨੀਆਂ ਦਾ ਨੁਕਸਾਨ ਹੋ ਗਿਆ।
ਜੀ।
ਬਹੁਤ ਜ਼ਿਆਦਾ ਸਾਡਾ ਦੋ ਘਰਾਂ ਦਾ ਨੁਕਸਾਨ ਹੋਇਆ। ਇਸ ਕਰਕੇ ਅਸੀਂ ਮੌਜੂਦਾ ਐਮ ਸੀ ਅਮਰੀਕ ਸਿੰਘ ਨੂੰ ਫੋਨ ਲਾਇਆ ਵੀ ਭਾਜੀ ਤੁਸੀਂ ਆਣ ਕੇ ਸਾਡੀ ਸ ਦੇਖੋ, ਆਣ ਕੇ ਸਾਡੇ ਹਾਲਾਤ ਦੇਖੋ, ਤੁਸੀਂ ਕੁਛ ਹੈਲਪ ਕਮੇਟੀ ਕਰੋ, ਕੋਈ ਵੀ ਪੰਪ ਜਾਂ ਕਿੱਦਾਂ ਵੀ ਸਾਡੀ ਹੈਲਪ ਕਰ ਕਰੋ, ਆਣ ਕੇ ਦੇਖੋ।
ਜੀ।
ਉਹ ਸਾਡੇ ਇੱਥੇ ਆਏ ਨਹੀਂ। ਫੋਨ ਅਸੀਂ ਕੀਤਾ, ਦੋ ਮਿੰਟ ਗੱਲ ਕਰਕੇ ਉਹਨਾਂ ਨੇ ਫੋਨ ਕੱਟ ਦਿੱਤਾ।
ਜੀ।
ਇਸ ਕਰਕੇ ਸਾਡੇ ਘਰ ਦੀਆਂ ਨੀਆਂ ਹੁਣ ਬਹਿ ਗਈਆਂ, ਦੋ ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੀ।
ਸਾਡੀ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਹੈ ਵੀ ਜੋ ਸਾਡਾ ਨੁਕਸਾਨ ਹੋਦਾ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਅਤੇ ਸੀਵਰੇਜ ਚਾਲੂ ਕੀਤੇ ਜਾਣ। ਇੱਕ ਸਾਡੀ ਸੜਕ ਜਿਹੜੀ ਆ ਉਹ ਬਹੁਤ ਨੀਵੀਂ ਆ, ਸਾਰੇ ਮੁਹੱਲੇ ਦਾ ਪਾਣੀ ਸਾਡੀ ਗਲੀ ਦੇ ਵਿੱਚ ਆ ਜਾਂਦਾ ਆ, ਖਾਲੀ ਪਲਾਟਾਂ ਦੇ ਵਿੱਚ ਰੁਕ ਜਾਂਦਾ ਆ, ਜਿਸ ਕਰਕੇ ਜ਼ਿਆਦਾ ਨੁਕਸਾਨ ਹੁੰਦਾ ਆ।
ਜੀ। ਜੀ। ਜੀ।
ਹਾਂਜੀ, ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਵੀ ਸਾਡੀ ਗਲੀ ਬਣ ਜਾਵੇ, ਸੀਵਰੇਜ ਚਾਲੂ ਕਰ ਦਿੱਤੇ ਜਾਣ ਅਤੇ ਜਿਹੜਾ ਸਾਡਾ ਨੁਕਸਾਨ ਹੋਇਆ ਇਹਦੀ ਭਰਪਾਈ ਕੀਤੀ ਜਾਵੇ।
ਜੀ।
ਹਾਂਜੀ, ਧੰਨਵਾਦ।
ਬਹੁਤ ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਇੱਧਰ ਨਾਲ ਆਓ, ਇੱਧਰ ਆਓ, ਇੱਥੇ ਆਓ।
ਮੇਰਾ ਸ਼ੁਭ ਨਾਮ ਕੁਲਦੀਪ ਕੌਰ।
ਜੀ।
ਮੈਂ ਸਰਾਂ ਮਹੱਲੇ ਦੇ ਰਹਿਣ ਵਾਲੀ ਹਾਂ।
ਜੀ।
ਅਸੀਂ ਇਹਨਾਂ ਤਿੰਨ ਸਾਲ ਤੋਂ ਇਹ ਵਾਰ-ਵਾਰ ਕਹਿੰਦੇ ਹਾਂ, ਜਿਸ ਦਿਨ ਦੀ ਉਹ ਸੜਕ ਉੱਪਰਲੀ ਬਣੀ ਆ, ਕਿ ਸਾਡੀ ਸੜਕ ਨੀਵੀਂ ਆ, ਕਿ ਸਾਰਾ ਮਹੱਲੇ ਦਾ ਪਿੱਛੋਂ ਪਾਣੀ ਸਾਡੀ ਗਲੀ 'ਚ ਆਉਂਦਾ ਆ।
ਜੀ।
ਸਾਡਾ ਕੋਈ ਬਿਮਾਰ ਹੋਵੇ, ਸਾਡੇ ਕੋਲ ਲਿਜਾਣ ਦਾ ਵੀ ਸਾਧਨ ਨਹੀਂ ਹੁੰਦਾ ਕਿ ਇੰਨਾ ਪਾਣੀ ਹੁੰਦਾ।
ਜੀ।
ਕੋਈ ਬੰਦਾ ਬਜ਼ੁਰਗ ਆ, ਉਹ ਵੀ ਨਹੀਂ ਲੰਘ ਸਕਦਾ, ਇੰਨੀ ਬੁਰੀ ਹਾਲਤ ਆ।
ਜੀ।
ਕਹਿ ਕਹਿ ਕੇ ਤਾਂ ਮੈਂ ਅਮਰੀਕ ਐਮ ਸੀ ਨੂੰ ਪੰਦਰਾਂ ਵਾਰੀ ਥੱਕ ਗਈ ਹਾਂ।
ਜੀ।
ਹੈ ਤਾਂ ਸਾਡਾ ਰਿਸ਼ਤੇਦਾਰੀ, ਫੇਰ ਵੀ ਵਾਰ-ਵਾਰ ਸਾਡੀ ਕੋਈ ਸੁਣਵਾਈ ਨਹੀਂ ਕਰਦਾ।
ਜੀ।
ਜਦੋਂ ਵੀ ਦੇਖੋ, ਥੋੜ੍ਹਾ ਟਾਈਮ ਦਿਓ, ਮਹੀਨਾ ਦਿਓ, ਦੋ ਮਹੀਨੇ ਦਿਓ, ਕਰਦਿਆਂ ਕਰਦਿਆਂ ਤਿੰਨ ਸਾਲ ਹੋ ਗਏ।
ਜੀ।
ਜਿਸ ਦਿਨ ਉਹ ਗਲੀ ਬਣਾਉਂਦੇ ਸੀ, ਮੈਂ ਉਸ ਦਿਨ ਵੀ ਕਿਹਾ ਸੀ ਕਿ ਸਾਡੀ ਗਲੀ ਨੀਵੀਂ ਰਹਿ ਗਈ, ਸਾਡਾ ਕੱਲ੍ਹ ਨੂੰ ਨੁਕਸਾਨ ਹੋਊਗਾ। ਉਸ ਗਲੀ ਨੀਵੀਂ ਹੋਣ ਕਰਕੇ ਨਾਲ ਦੇ ਪਲਾਟਾਂ ਵਿਹਲਿਆਂ ਵਿੱਚ ਪਾਣੀ ਆ ਕੇ ਇਸ ਦੋ ਘਰਾਂ ਦਾ ਬਹੁਤ ਨੁਕਸਾਨ ਹੋਇਆ। ਇਹ ਕੁੜੀ ਵਿਚਾਰੀ ਗਰੀਬ ਆ, ਇਹਦੀ ਜੋ ਵੀ ਆ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ।
ਜੀ। ਜੀ।
ਅਸੀਂ ਪਰੇਸ਼ਾਨ ਆ ਮੋਹਰੇ, ਅਸੀਂ ਤਾਂ ਮਿਹਨਤ ਕਰ ਸਕਦੇ ਹਾਂ ਕਿ ਸਾਡੀ ਗਲੀ ਜ਼ਰੂਰ ਬਣਾਈ ਜਾਵੇ, ਕਿ ਗਾਂਹ ਤੋਂ ਕਿਸੇ ਹੋਰ ਦਾ ਕੋਈ ਨੁਕਸਾਨ ਨਾ ਹੋਵੇ।
ਜੀ। ਜੀ। ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਹੈਲੋ। ਸਤਪਾਲ ਕੌਰ।
ਜੀ।
ਸਰ ਜੀ, ਸਾਡੀ ਗਲੀ ਦਾ ਨੁਕਸਾਨ ਦੋ ਘਰਾਂ ਦਾ ਬਹੁਤ ਜ਼ਿਆਦਾ ਹੋਇਆ, ਇਸ ਕਰਕੇ ਸਾਡੀ ਸੁਣਵਾਈ ਕੀਤੀ ਜਾਵੇ। ਇਹ ਅਸੀਂ ਮਰੀਕ ਨੂੰ ਕਿੰਨੀ ਵਾਰੀ ਕਹਿ ਚੁੱਕੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਅਤੇ ਗਲੀ ਦਾ ਪਾਣੀ ਸਾਰਾ ਦੋ ਪਲਾਟਾਂ 'ਚ ਆ ਗਿਆ, ਦੋ ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ। ਅਸੀਂ ਚਾਹੁੰਦੇ ਹਾਂ ਵੀ ਸਾਡੇ ਹੋਰ ਕਿਸੇ ਘਰ ਦਾ ਨਾ, ਗਰੀਬ ਗਰੀਬ ਜਨਤਾ ਦਾ ਕਿਸੇ ਦਾ ਨਾ ਹੋਰ ਨੁਕਸਾਨ ਹੋਵੇ।
ਜੀ।
ਇਸ ਕਰਕੇ ਕਿਰਪਾ ਸਰ ਜੀ ਕੀਤੀ ਜਾਵੇ ਵੀ ਇਸ ਕੁੜੀ ਦਾ ਘਰ ਦਾ ਨੁਕਸਾਨ ਭਰਿਆ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਬਖ ਬਖਸ਼ੂ।
ਜੀ, ਕੀ ਕਹਿਣਾ ਚਾਹ ਰਹੇ ਤੁਸੀਂ?
ਮੈਂ ਇਹ ਕਹਿਣੀ ਕਹਿੰਦੀ ਆ ਵੀ ਦੇਖੋ, ਪਲਾਟ ਵੀ ਸਾਰੇ ਫੁੱਲ ਹੋਏ ਹੋਏ ਆ ਅਤੇ ਕੰਧਾਂ ਵਾਂ ਦੇਖ ਲਾ ਸਾਰੀਆਂ ਵਹਿੰਦੀਆਂ ਜਾਂਦੀਆਂ।
ਜੀ। ਜੀ।
ਇਹਨਾਂ ਦੋ ਘਰਾਂ ਦਾ ਸਾਰਾ ਨੁਕਸਾਨ ਹੋਇਆ, ਤੀਜਾ ਸਾਡਾ ਵੀ ਹੋਣ ਵਾਲਾ।
ਜੀ।
ਅਤੇ ਹੁਣ ਕਿੱਧਰ ਨੂੰ ਜਾਈਏ ਅਸੀਂ? ਵਾਰ ਵਾਰ ਉਹ ਪਲਾਟਾਂ ਵਾਲਿਆਂ ਨੂੰ ਕਹਿੰਦੇ ਨਹੀਂ ਭਰਤੀ ਪਾਓ ਚਾਹੇ ਵੇਚ ਦਿਓ।
ਜੀ।
ਜੇ ਵੇਚਣਾ ਨਹੀਂ, ਭਰਤੀ ਪਾ ਕੇ ਛੱਡ ਦਿਓ, ਚਾਹੇ ਕਿਰਾਏ 'ਤੇ ਚਾੜ੍ਹ ਦਿਓ, ਕੁਛ ਨਹੀਂ ਕਰਦੇ ਗੇ।
ਜੀ।
ਹੁਣ ਦੇਖੋ ਕਿੰਨਾ ਨੁਕਸਾਨ ਹੋਇਆ ਕੁੜੀ ਦਾ ਅਤੇ ਤੁਹਾਡੇ ਸਾਹਮਣੇ ਹੀ ਆ।
ਜੀ। ਜੀ।
ਇਹ ਵੀ ਦੇਖ ਲਓ, ਜਿੱਦਾਂ ਕਹਿੰਦੇ ਸਰਕਾਰ ਨੂੰ ਇਹ ਵੀ ਕੁਛ ਸੋਚਣਾ ਚਾਹੀਦਾ।
ਤੁਹਾਡਾ ਸ਼ੁਭ ਨਾਮ ਜੀ?
ਹਾਂਜੀ ਜੀ।
ਕੀ ਨਾਮ ਹੈਗਾ?
ਸੁਗਿਆ ਦੇਵੀ।
ਹਾਂਜੀ, ਇੱਥੇ ਦੇ ਰਹਿਣ ਵਾਲੇ ਤੁਸੀਂ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹ ਰਹੇ?
ਕਹਿਣਾ ਚਾਹ ਰਹੇ, ਸਾਡੇ ਨ ਗਲੀ 'ਚ ਬਹੁਤ ਨੁਕਸਾਨ ਹੋਇਆ, ਸਾਡੇ ਤੁਸੀਂ ਇਹ ਕਰ ਦਿਓ ਜੇ ਸਾਡੇ ਗਲੀ ਬਣ ਜਾਓ, ਬਸ यही जानना चाहते हैं सर जी।
ਠੀਕ ਹੈ। ਹਾਂਜੀ ਬਾਪੂ ਜੀ, ਤੁਹਾਡਾ ਨਾਮ ਕੀ ਹੈਗਾ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ ਜੀ, ਕੀ ਕਹਿਣਾ ਚਾਹ ਰਹੇ ਹੈਗੇ ਆ?
ਹਾਂਜੀ। ਕਹਿਣਾ ਇਹ ਚਾਹ ਰਿਹਾ ਜੀ, ਸਾਡੀ ਗਲੀ ਬਹੁਤ ਨੀਵੀਂ ਆ, ਪਾਣੀ ਬਹੁਤ ਭਰ ਜਾਂਦਾ।
ਜੀ।
ਸਾਨੂੰ ਤਾਂ ਆਉਣਾ ਜਾਣਾ ਬਾਜ਼ਾਰ ਨੂੰ ਸਬਜ਼ੀ ਲੈਣਾ ਵੀ ਬਹੁਤ ਤੰਗੀ ਹੈ ਜੀ, ਬਹੁਤ ਹੀ ਔਖੇ ਆ ਜੀ।
ਠੀਕ ਹੈ ਜੀ। ਜੀ। ਹੋਰ ਕੀ ਕਹਿਣਾ ਚਾਹ ਰਹੇ?
ਬਸ ਇਹੋ ਹੀ ਆ ਵੀ ਸਾਡਾ ਇਹ ਗਲੀ ਉੱਚੀ ਹੋ ਜਾਏ, ਸੀਵਰੇਜ ਦਾ ਪਾਣੀ ਸਾਡੇ ਗਲੀ 'ਚ ਨਾ ਆਵੇ।
ਜੀ। ਜੀ।
ਦੋ ਘਰਾਂ ਦਾ ਨੁਕਸਾਨ ਹੈ, ਕਿਤੇ ਅਗਾਂਹ ਸਾਡਾ ਵੀ ਨਾ ਹੋ ਜਾਏ।
ਜੀ।
ਹਾਂ ਲਓ।
ਬਹੁਤ ਬਹੁਤ ਧੰਨਵਾਦ ਜੀ।
ਅੱਛਾ ਜੀ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੁਖਵਿੰਦਰ ਸਿੰਘ ਜੀ।
ਹਾਂਜੀ ਸੁਖਵਿੰਦਰ ਜੀ, ਕੀ ਕਹਿਣਾ ਚਾਹ ਰਹੇ ਹੈ?
ਮੈਂ ਸਰ ਇਹੀ ਕਹਿਣਾ ਚਾਹੁੰਦਾ ਵਾ ਵੀ ਜਿਹੜੇ ਆ ਜਿਹੜੇ ਖਾਲੀ ਪਲਾਟ ਪਏ ਹੈ ਨਾ, ਇਹਨਾਂ ਦੀ ਭਰਤੀ ਪਵਾਈ ਜਾਵੇ।
ਜੀ।
ਠੀਕ ਆ ਜੀ।
ਜੀ।
ਸਰ ਪਤਾ ਕੀ ਗੱਲ ਆ, ਅੱਜ ਇਹਨਾਂ ਦਾ ਨੁਕਸਾਨ ਹੋਇਆ, ਕੱਲ੍ਹ ਨੂੰ ਸਾਡਾ ਹੋਊ, ਕੱਲ੍ਹ ਨੂੰ ਇਹਨਾਂ ਦਾ ਹੋਊਗਾ।
ਜੀ।
ਗਰੀਬ ਬੰਦੇ ਆ ਸਾਰੇ ਭਾਜੀ, ਠੀਕ ਜੀ। ਉਹਨਾਂ ਦਾ ਨੁਕਸਾਨ ਹੋਇਆ ਵਾ, ਉਹ ਮੇਰੀ ਭੈਣ ਗਰੀਬਣੀ ਆ ਵਿਚਾਰੀ।
ਠੀਕ ਹੈ ਜੀ। ਜੀ। ਜੀ।
ਠੀਕ ਜੀ। ਸਰ ਪਤਾ ਕੀ ਗੱਲ ਹੈ ਜੀ, ਉਹ ਪਤਾ ਨਹੀਂ ਕਿੱਦਾਂ ਆਪਦਾ ਟਾਈਮ ਪਾਸ ਕਰਦੇ ਕਿੱਦਾਂ ਨਹੀਂ, ਅਤੇ ਇਸ ਕਰਕੇ ਇਹ ਥੋੜ੍ਹੀ ਸੁਣੀ ਜਾਵੇ, ਗਲੀ ਉੱਚੀ ਕੀਤੀ ਜਾਵੇ ਵੀ ਸੀਵਰੇਜ ਪਾਈ ਜਾਣ, ਜਿਹੜਾ ਪਾਣੀ ਆ ਉਹ ਸਾਰੇ ਗਟਰਾਂ ਦੇ ਵਿੱਚ ਆਉਣਾ ਚਾਹੀਦਾ ਜੀ।
ਜੀ। ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਕਿ ਤੁਸੀਂ ਸਾਰੀਆਂ ਗੱਲਬਾਤ ਸੁਣੀ ਹੈਗੀ ਆ ਅਤੇ ਅਸੀਂ ਦਿਖਾ ਰਹੇ ਹੈਗੇ ਆ ਜੋ ਕਿਚਨ ਆ, ਉਹਦੇ ਵਿੱਚ ਬੱਲੀਆਂ ਦੇ ਕੇ, ਸਪੋਰਟ ਦੇ ਕੇ ਥੋੜ੍ਹਾ ਜਿਹਾ ਇਸ ਨੂੰ ਰੱਖਿਆ ਗਿਆ ਹੈਗਾ, ਲੇਕਿਨ ਕੀ ਆ ਵੀ ਬੱਲੀਆਂ ਵੀ ਡਿੱਗ ਚੁੱਕੀਆਂ ਕਿਉਂਕਿ ਉਹ ਬੈਠਦਾ ਜਾ ਰਿਹਾ ਥੱਲਿਓਂ, ਜੋ ਕਿ ਜ਼ਮੀਨ ਆ ਉਹ ਪੋਲੀ ਹੋ ਚੁੱਕੀ ਹੈਗੀ ਹੈ ਕਿਉਂਕਿ ਥੱਲੇ ਪਾਣੀ ਜਿਹੜਾ ਹੈਗਾ ਕਾਫੀ ਭਰ ਚੁੱਕਾ ਹੈਗਾ। ਉਸ ਦੇ ਮੁਤਾਬਿਕ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਦਾ ਸਾਰਾ ਇਹ ਬੈਠ ਚੁੱਕਾ ਹੈਗਾ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਜੇ ਪਾਈਪ ਜਿਹੜੇ ਜੁੜੇ ਜਾਂਦੇ ਹੈਗੇ ਆ, ਜੋੜੇ ਜਾਂਦੇ, ਉਹ ਸੀਵਰੇਜ ਦੇ ਨਾਲ ਹੁੰਦੇ ਆ ਕਨੈਕਸ਼ਨ, ਅਤੇ ਕਿਤੇ ਨਾ ਕਿਤੇ ਬੈਕ ਮਾਰ ਰਹੇ ਆ ਜਾਂ ਕੀ ਗੱਲ ਹੈਗੀ ਆ, ਇਹ ਤੁਸੀਂ ਤਸਵੀਰਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਵੀ ਕਾਫੀ ਪਾਣੀ ਭਰਿਆ ਪਿਆ, ਖਾਲੀ ਪਲਾਟ ਹੈ। ਅਤੇ ਸੋ ਇੱਧਰਲੇ ਸਾਈਡ ਤੁਸੀਂ ਦੇਖ ਸਕਦੇ ਹੈਗੇ ਆ ਕਿ ਘਰ ਦੇ ਅੰਦਰੋਂ ਮਿੱਟੀ ਕੱਢ ਕੇ ਕੰਧ ਦੇ ਪਿਛਲੇ ਪਾਸੇ, ਕਿਉਂਕਿ ਇੱਧਰਲੀ ਸਾਈਡ ਵੀ ਜਿਹੜਾ ਹੈਗਾ ਦਰਾਰ ਪੂਰੀ ਬਣ ਚੁੱਕੀ ਹੈਗੀ ਆ ਵੱਡੀ ਚੌੜੀ, ਅਤੇ ਇੱਧਰੋਂ ਵੀ ਕਿਸੇ ਵੇਲੇ ਵੀ ਇਹ ਬੈਠ ਸਕਦੀ ਹੈ ਜ਼ਮੀਨ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਸੋ ਇਹਨਾਂ ਦੇ ਨਾਲ ਹੀ ਜਿਹੜਾ ਖਾਲੀ ਪਲਾਟ ਹੈਗਾ ਆ, ਸੀਲਿੰਗ ਦੇਖੋ ਕਿੰਨੀ ਚੜ੍ਹੀ ਹੋਈ ਹੈਗੀ ਆ। ਬਾਕੀ ਜਿਹੜਾ ਆ ਵੀ ਇਹਨਾਂ ਨੇ ਆਪਣੇ ਆ ਦੇਖ ਲਓ, ਸਾਰਾ ਵਿੱਚੋਂ ਕੱਢ ਕੇ ਅਤੇ ਮਿੱਟੀ ਜਿਹੜੀ ਹੈਗੀ ਆ ਨਾਲ ਆਪਣੇ ਪਰਲੇ ਪਾਸੇ ਨੀਆਂ ਦੇ ਨਾਲ ਨਾਲ ਪਾ ਰਹੇ ਹੈਗੇ ਆ ਕਿ ਕਿਤੇ ਨਾ ਕਿਤੇ ਬਚਾਅ ਰਵੇ ਕਿ ਪਾਣੀ ਜਿਹੜਾ ਹੈਗਾ ਇੱਧਰਲੀ ਸਾਈਡ ਨੂੰ ਘਰ ਨੂੰ ਜ਼ਿਆਦਾ ਨੁਕਸਾਨ ਨਾ ਪਹੁੰਚਾਵੇ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਜੀ।